ਅਜੀ ਸ਼੍ਰੋਮਣੀਆਂ ਅਕਾਲੀ ਦਲ ਹਲਕਾ ਇੰਚਾਰਜ ਨਰੇਸ਼ ਮਹਾਜਨ ਜੀ ਦੀ ਅਗਵਾਈ ਵਿੱਚ ਇੱਕ ਵਿਸ਼ੇਸ਼ ਮੀਟਿੰਗ ਸਥਾਨ ਬਟਾਲਾ ਕਲੱਬ ਵਿਖੇ ਕੀਤੀ ਗਈ ਜਿਸ ਵਿੱਚ ਵਿਸ਼ੇਸ਼ ਤੌਰ 'ਤੇ ਵਜੋਂ ਸੂਬਾ ਪ੍ਰਧਾਨ ਸ਼੍ਰੋਮਣੀਆਂ ਅਕਾਲੀ ਦਲ ਇਸਤਰੀ ਵਿੰਗ ਬੀਬੀ ਹਰਗੋਬਿੰਦ ਕੌਰ ਜੀ ਸ਼ਾਮਲ ਹੋਏ ਅਤੇ ਉਹਨਾਂ ਨਾਲ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਦਿਹਾਤੀ ਸਰਦਾਰ ਰਮਨਦੀਪ ਸਿੰਘ ਸੰਧੂ ਅਤੇ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਸ੍ਰਿੰਦਰ ਕੁਮਾਰ ਛਿੰਦੀ ਨੇ ਵੀ ਸ਼ਿਰਕਤ ਕੀਤੀ। ਅਕਾਲੀ ਦਲ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਬੀਬੀ ਹਰਗੋਬਿੰਦ ਕੌਰ ਨੇ ਗੀਤਾ ਸ਼ਰਮਾ ਨੂੰ ਜ਼ਿਲ੍ਹਾ ਗੁਰਦਾਸਪੁਰ ਇਸਤਰੀ ਵਿੰਗ ਦੀ ਪ੍ਰਧਾਨ ਨਿਯੁਕਤ ਕੀਤਾ ਅਤੇ ਨਾਲ ਹੀ ਭਾਜਪਾ ਨੂੰ ਛੱਡ ਕੇ ਆਈ ਗੀਤਾ ਬਟਵਾਲ ਅਤੇ ਉਹਨਾਂ ਦੇ ਸਾਥੀਆਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਏ ਪ੍ਰੀਤਮ ਕੌਰ ਤੇ ਦਰਸ਼ਨਾ ਰਾਣੀ ਨੂੰ ਸਰੋਪਾ ਪਾ ਕੇ ਸ਼ੌਮਿਆ ਕਾਲੀ ਦਲ ਵਿੱਚ ਸ਼ਾਮਲ ਕੀਤਾ। ਇਸ ਮੌਕੇ ਸਰਦਾਰ ਰਮਨਦੀਪ ਸਿੰਘ ਸੰਧੂ ਨੇ ਵਿਸ਼ਵਾਸ ਦਿਵਾਇਆ ਕਿ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਸਾਰੇ ਮੈਂਬਰਾਂ ਨੂੰ ਬਣਦਾ ਸਨਮਾਨ ਦਿੱਤਾ ਜਾਏਗਾ। ਜਿੱਥੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਗੀਤਾ ਸ਼ਰਮਾ ਨੇ ਪੰਜਾਬ ਪ੍ਰਧਾਨ ਦਾ ਧੰਨਵਾਦ ਕੀਤਾ ਉੱਥੇ ਇਸਤਰੀ ਵਿੰਗ ਦੀ ਪੰਜਾਬ ਪ੍ਰਧਾਨ ਨੇ ਕੀ ਕੁਝ ਕਿਹਾ ਆਓ ਉਹਨਾਂ ਦੀ ਜ਼ੁਬਾਨੀ ਸੁਣੀਏ ਇਦਲ ਦੀ ਬਟਾਲੇ ਦੇ ਵਿੱਚ ਮੀਟਿੰਗ ਕਰੀ ਐ ਅਸੀਂ ਪਹਿਲੇ ਦਿਨ ਮੇਰੀ ਪ੍ਰਧਾਨਗੀ ਦੇ ਵਿੱਚ ਮੀਟਿੰਗ ਹੋਈ ਐ ਜਿਦੇ ਵਿੱਚ ਅਸੀਂ ਗੀਤਾ ਸ਼ਰਮਾ ਜੀ ਨੂੰ ਸਿਟੀ ਦਾ ਪ੍ਰਧਾਨ ਬਣਾਇਆ ਗੁਰਦਾਸਪੁਰ ਦਾ ਤੇ ਇਹ ਵੀ ਅੱਜ ਦੀ ਮੇਰੀ ਵਿਜਿਟ ਦਾ ਮਕਸਦ ਸੀਗਾ ਕਿ ਬੀਬੀਆਂ ਨੂੰ ਲਾਮਬੰਦ ਕਰੀਏ ਅਸੀਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਾਡਾ ਚੱਲ ਰਿਹਾ ਅਸੀਂ 50% ਆਬਾਦੀ ਹੈ ਜਿਹੜੀ ਉਹਨੂੰ ਅਸੀਂ ਲਾਮਬੰਦ ਕਰ ਰਹੇ ਹਾਂ ਜਥੇਬੰਦ ਕਰ ਰਹੇ ਹਾਂ ਤੇ ਸਿਆਸੀ ਤੌਰ ਤੇ ਉਹਨਾਂ ਨੂੰ ਮਜ਼ਬੂਤ ਕਰ ਰਹੇ ਹਾਂ ਨੇ ਦੇਖੋ ਜੀ ਜਿਹੜੀ ਇਹ ਯਾਤਰਾ ਸੀਗੀ ਇਹਦਾ ਬੰਦ ਹੋਣ ਦਾ ਕਾਰਨ ਤਾਂ ਸਾਰੇ ਪੰਜਾਬ ਨੂੰ ਪਤਾ ਹੈਗਾ ਕਿ ਆਪਣੇ ਕਿਸਾਨ ਅੰਦੋਲਨ ਸ਼ੁਰੂ ਹੋ ਗਿਆ ਤੇ ਇਸ ਕਰਕੇ ਸਾਡੀ ਕੋਰ ਕਮੇਟੀ ਦੀ ਮੀਟਿੰਗ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਉਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਸਾਨੂੰ ਇਹ ਯਾਤਰਾ ਬੰਦ ਕਰ ਦੇਣੀ ਚਾਹੀਦੀ ਹੈ ਬਾਕੀ ਜਿਹੜਾ ਵਿਰੋਧੀਆਂ ਦਾ ਕਹਿੰਦੀਆਂ ਗੱਲਾਂ ਹੈਗੀਆਂ ਹੁਣ ਦੱਸੋ ਤੁਸੀਂ ਦੱਸੋ ਵੀ ਕਿਹੜੇ ਵਿਰੋਧੀ ਕਹਿ ਰਹੇ ਹੈਗੇ ਆ ਇਹ ਕਾਂਗਰਸ ਕਹਿ ਰਹੀ ਹੈ ਜਿਨ੍ਹਾਂ ਦਾ ਸਾਰਾ ਉਹ ਰਾਹੁਲ ਗਾਂਧੀ ਦੇ ਵੀ ਪਰਿਵਾਰ ਬਚਾਓ ਯਾਤਰਾ ਨਿਕਲ ਰਹੀ ਹੈ ਮੁੱਖ ਮੰਤਰੀ ਅਤੇ ਜੇ ਮੁੱਖ ਮੰਤਰੀ ਕਹਿ ਰਿਹਾ ਹੈਗੇ ਤੇ ਮੁੱਖ ਮੰਤਰੀ ਆਪ ਕੀ ਕਰ ਰਿਹਾ ਆਪਨਾ ਤਾਂ ਸਾਰਾ ਟਬਰ ਉਹਨਾਂ ਦਾ ਲੱਗਿਆ ਹੋਇਆ ਹੈ ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਣੇ ਪਹਿਲਾਂ ਆਪਣੇ ਕੋਲ ਸਿਕਿਉਰਿਟੀ ਹੈ ਉਹਨਾਂ ਦੀ ਭੈਣ ਜੀ ਕੋਲ ਸਿਕਿਉਰਿਟੀ ਹੈ ਮਾਤਾ ਜੀ ਕੋਲ ਸਿਕਿਉਰਿਟੀ ਹੈ ਉਹਨਾਂ ਦੀ ਵਾਈਫ ਕੋਲ ਸਿਕਿਉਰਿਟੀ ਹੈ ਉਹਨਾਂ ਕੋਲ ਕਿਹੜੇ ਅਹੁਦੇ ਹੈਗੇ ਸੋ ਇਹ ਇਹ ਤਾਂ ਬੇਤੁਕੀਆਂ ਗੱਲਾਂ ਹੈਗੀਆਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਪੰਜਾਬੀਆਂ ਦੀ ਪਾਰਟੀ ਹੈ ਤੇ ਇਸ ਵੇਲੇ ਇਹ ਦਿੱਲੀ ਨੇ ਕਬਜ਼ਾ ਕੀਤਾ ਹੋਇਆ ਸਿੱਧੇ ਰੂਪ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਕਹਿੰਦਾ ਸੀਗਾ ਅੱਜ ਤੋਂ 3 ਸਾਲ ਪਹਿਲਾਂ ਇਹ ਅਸੀਂ ਬਹੁਤ ਦੁਹਾਈ ਦਿੱਤੀ ਕਿ ਇਹ ਦਿੱਲੀ ਵਾਲੇ ਸਾਡੇ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਆ ਉਹਨਾਂ ਨੇ ਸਿਰਫ ਇਹ ਮੋਰੇ ਫਿੱਟ ਕੀਤੇ ਅੱਜ ਦਿੱਲੀ ਦਾ ਹੀ ਰਾਜ ਚੱਲ ਰਿਹਾ ਪੰਜਾਬ ਅਸੀਂ ਹਰ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਨਾਲ ਖੜੇ ਆ ਪਰ ਜਿਹੜੇ ਇਹ ਪਾਰਟੀ ਜਿਹੜੀ ਇਸ ਵੇਲੇ ਰਾਜ ਕਰ ਰਹੀ ਹੈ ਇਹਨਾਂ ਨੇ ਕਹਿੰਦੇ ਸੀਗੇ ਕਿ ਅਸੀਂ ਤਾਂ 2 ਮਿੰਟ ਚ ਐਮਐਸਪੀ ਦੇ ਦਾਂਗੇ ਜੀ ਸਾਡੀ ਸਰਕਾਰ ਲਿਆਓ ਜੇ ਸੈਂਟਰ ਸਰਕਾਰ ਐਮਐਸਪੀ ਨਹੀਂ ਦਿੰਦੀ ਤੇ ਅੱਜ ਹਾਲ ਤੇ ਹੈਗੀ ਆ ਵੀ ਆਪ ਜਿਹੜਾ ਹੈਗਾ ਕਿਸਾਨਾਂ ਨੂੰ ਬਾਰਡਰ ਤੇ ਮਰਨ ਲਈ ਛੱਡ ਕੇ ਤੇ ਆਪ ਪਾਸੇ ਬੈਠੇ ਹੁਣ ਐਮਐਸਪੀ ਦੇ ਦੇਣ ਜਿੱਦਾਂ ਸੀ ਪਹਿਲੇ ਵਾਰ ਕੀਤਾ ਡੋ ਡੋ ਲੋਕਾਂ ਨੇ ਘਰ ਜਾ ਕੇ ਛੋਟੀਆਂ ਕਮੇਟੀਆਂ ਬਣਾ ਕੇ ਸਰਕਲ ਪ੍ਰਧਾਨ ਬਣਾਣਾ ਆਪਣੀ ਪਾਰਟੀ ਚ ਆਪਣੀ ਦੁਬਾਰਾ ਆਪਣੀ ਗਠਬੰਧਨ ਤਿਆਰ ਕਰਨੇ ਜਿੰਨੇ ਵੀ ਸਾਡੀ ਛੋਟਟੀਆਂ ਗਤੀਵਿਧੀਆਂ ਸੀ ਘਰ ਘਰ ਚ ਜਾਣਾ ਮੱਲੇਦਾਰ ਆਪਣੀ ਮੀਟਿੰਗਾਂ ਕਰਨੀਆਂ ਗਲੀ ਗਲੀ ਚ ਜਾ ਕੇ ਮੀਟਿੰਗ ਕਰਕੇ ਫੇ ਪਹਿਲਾਂ ਆਪਾਂ ਆਪਣਾ ਸਰਕਲ ਪ੍ਰਧਾਨ ਬਣਾਵਾਂਗੇ ਉਸ ਤੋਂ ਬਾਅਦ ਮੈਂ ਸੀਟੀ ਦੀ ਪ੍ਰਧਾਨ ਅਨਾਉਂਸ ਕਰੂੰਗੀ ਫਿਰ ਆਪਣੇ ਜ਼ਿਲੇ ਦੀ ਟੀਮ ਜੋ ਸਾਡੇ ਬੀਬੀ ਜੀ ਕਹਿਣਗੇ ਹਲਕਾ ਇੰਚਾਰਜ ਦੇ ਮੁਤਾਬਿਕ ਜੋ ਸਾਨੂੰ ਸੇਵਾ ਦਿੱਤੀ ਜਾਣਗੇ ਆਪਾਂ ਪਹਿਲੇ ਉਹ ਵੀ ਨਿਭਾਵਾਂਗੇ ਉਹ ਜੋ ਸਾਡੀ ਨੀਤੀਆਂ ਨੇ ਪਾਰਟੀ ਦੇ ਜਿਹੜਾ ਘਰ ਘਰ ਚ ਜਿੱਦਾਂ ਮੰਨ ਲਓ ਸਾਡੇ ਪਟਾਰੇ ਚ ਕਿੰਨੇ ਵਾਰੀ ਲੇਡੀਜ਼ ਦੇ ਮੁੱਦੇ ਚੁੱਕੇ ਗਏ ਨੇ ਤਾਂ ਨਹੀਂ ਪੜੇਗੀ ਆਪੋਜੀਸ਼ਨ ਪਾਰਟੀ ਨੇ ਕਦੀ ਵੀ ਲੇਡੀਜ਼ ਜਦੋਂ ਕੋਈ ਪ੍ਰੋਬਲਮ ਆਂਦੀ ਹੈ ਜਾਂ ਕਿਸੇ ਬੱਚੀ ਦੀ ਪ੍ਰੋਬਲਮ ਆਂਦੀ ਹੈ ਹਮੇਸ਼ਾ ਗੀਦਾ ਸ਼ਰਮਾ ਨਹੀਂ ਸਾਥ ਦਿੱਤਾ ਮੈਨੂੰ ਇੱਕ ਵੀ ਲੇਡੀਜ਼ ਕਹਾਂ ਦੋ ਆਪੋਜੀਸ਼ਨ ਪਾਰਟੀ ਦੇ ਵਿੱਚੋਂ ਜਦੋਂ ਕੋਈ ਰਾਤੀ 12 ਵਜੇ ਵਿਖਾਣੇ ਚ ਇਹ ਲੇਡੀਜ਼ ਪਹੁੰਚਦੀ ਹੈ ਤਾਂ ਨਾ ਹੀ ਕਨਸਟੇਬਲ ਤੇ ਕੋਈ ਲੇਡੀਜ਼ ਪਹੁੰਚਦੀ ਹੈ ਔਰ ਨਾ ਹੀ ਕਿਸੇ ਆਪੋਜੀਸ਼ਨ ਪਾਰਟੀ ਚ ਹਮੇਸ਼ਾ ਮੈਨੂੰ ਕਾਲ ਕੀਤੀ ਜਾਂਦੀ ਕਿ ਗੀਦਾ ਜੀ ਇੱਧਰ ਆਓ ਇਹਨਾਂ ਨੂੰ ਘਰ ਛੱਡ ਕੇ ਆਓ ਅਕਸਰ ਆਪਾਂ ਡਾਊਨਵਰਥ ਕੰਮ ਕੀਤਾ ਵਾ ਤਾਂ ਹੀ ਸਾਨੂੰ ਪ੍ਰਧਾਨ ਹੋਣਾ ਨੇ ਇਸ ਜਿਵੇਂ ਵਾਲੇ ਤੋਂ ਚੁਣਿਆ ਗਿਆ ਵਾ ਔਰ ਮੈਂ ਅ ਬੇਨਿਕ ਹੁਣ ਆਪਾਂ ਅਮਾਜੀ ਗੱਲ ਨਾ ਕਰਨੀਆਂ ਜੋ ਜਿੱਦਾਂ ਪਹਿਲੇ ਰਾਸ਼ਨ ਘਰ ਕੱਟੇਗੇ ਤੁਹਾਨੂੰ ਹੀ ਪਤਾ ਹੀ ਹੈ ਕਿ ਲੋਕਾਂ ਨੂੰ ਅੱਜ ਕਨਕ ਲੈਣ ਲਈ ਇੰਨੀ ਲੰਬੀ ਲਾਈਨ ਚ ਬੀਬੀਆਂ ਨੂੰ ਲੱਗਿਆ ਆਂਦਾ ਵਾ ਤੇ ਆਪ ਦੇਖੋ ਤਾਂ ਕੰਮ ਤੋਂ ਕੀ ਹੋਣਦੀ ਐ ਜਦੋਂ ਬਾਅਦ ਸਰਕਾਰ ਸੀ ਉਦੋਂ ਕੋਈ ਤਾਂ ਕੰਮ ਤੋਂ ਕੀ ਨਹੀਂ ਸੀ ਜੋ ਹਰ ਬੀਬੀ ਜੀ ਨੇ ਪਹਿਲੇ ਵੀ ਦੱਸਿਆ ਤੁਹਾਨੂੰ ਕਿ ਕਨਕ ਵੇਸਤੀ ਪੇਰੰਦੀ ਹੀ ਕਰ ਲੋਕੀ ਕਈ ਵਾਰ ਤੇ ਕਹਿ ਹੀ ਦਿੰਦੇ ਸੀ ਕਿ ਉਥੇ ਰੱਖ ਦੋ ਉਹ ਆਜੋ ਟਾਈਮ ਆ ਗਿਆ ਵੇ ਕਿ ਕਨਕ ਮਿਲਦੀ ਨਹੀਂ ਪਈ ਲੋਕੀ ਆਟਾ ਵੀ ਬਾਰੂ ਨਾਲ ਕਿ ਹਾਂਡੇ ਨੇ ਮੈਂ ਤੇ ਰੈਸਿਪੀ ਉਹ ਜਿਹੜੇ ਕਹਿੰਦੇ ਨੇ ਕਿ 32 ਦੇ ਬਿੱਲ ਮਾਫ ਕੀਤੇ ਗਏ ਨੇ ਤੁਸੀਂ ਚੰਗੀ ਤਰ੍ਹਾਂ ਵੇਖ ਲਵੋ ਸਿਵ ਲੀਡਰਾਂ ਦੇ ਬਿੱਲ ਮਾਫ ਜੇ ਜਿਹੜੇ ਆਮ ਘਰਾਂ ਚ ਨੇ ਅੱਜ ਵੀ ਪ੍ਰੋਬਲਮ ਆਂਦੀ ਪਈ ਆ ਬਿੱਲ ਕੋਈ ਮਾਫ ਨਹੀਂ ਜੇ ਹੋਇਆ ਤੁਸੀਂ ਦੇਖੋ ਸੀਵਰੇਜ ਦੀ ਪ੍ਰੋਬਲਮ ਆਂਦੀ ਪਈ ਆ ਮੈਂ ਥੋੜੇ ਦਿਨ ਪਹਿਲੇ ਹੀ ਦੇਖਿਆ ਕਿਸੇ ਗਲੀ ਦੇ ਵਿੱਚ ਸੀਵਰੇਜ ਪਿਆ ਹੀ ਨਹੀਂ ਹੈਗਾ ਸਿਵਰਜ ਪੇਨ ਦੇ ਬਾਵਜੂਦ ਵੀ ਵੱਡਾ ਬਜਾਅ ਲਗਾ ਲੋ ਕਿਲਾ ਮੰਡੀ ਲਗਾ ਲੋ ਸ਼੍ਰੀ ਕਾਂਸਾ ਗੁਰਦੁਆਰਾ ਸਾਈਡ ਲਗਾ ਲੋ ਤੇ ਸਿਵਰਜ ਹੈ ਹੀ ਨਹੀਂ ਜਦੋਂ ਲੋਕਾਂ ਨੇ ਘਾਤ ਹੀ ਬਿੱਲ ਦੇਤੇ 3200 ਰੁਪਏ 3000 ਰੁਪਏ ਕਿਸ ਗਾਂ ਦਾ ਜੰਦਾ ਨਹੀਂ ਭਰਨਾ ਜੀ ਜੀ ਪਹਿਲੇ ਸੁੱਤੇ ਪਈ ਸੀ ਤਨ ਬਲੇ ਯਾਦ ਨਹੀਂ ਸੀ ਆਇਆ ਤੇ ਸਿਵਰੇ ਤੇ ਪਾਇਆ ਨਹੀਂ ਬਿੱਲ ਤੁਸੀਂ ਉਹਨਾਂ ਦੇ ਘਰ ਪਹੁੰਚਾ ਦਿੱਤਾ ਇੱਕ ਪਾਸੇ ਕਹਿੰਦੀ ਆ ਫਰੀ ਦੀ ਇੰਡੀਆਂ ਦੂਸਰੇ ਪਾਸੇ ਜਨਤਾ ਨੂੰ ਗੁੰਮਰਾਹ ਕਰਕੇ ਉਹਨਾਂ ਨੇ ਨਾ ਤੰਗ ਪਰੇਸ਼ਾਨ ਕਰੇ ਜਾਣ ਦੇ ਨੇ ਬਾਸ ਕਿਆ ਸਿਲੰਡਰ ਦੇਖ ਲਓ ਬੱਤੀ ਦੇ ਬਿੱਲ ਦੇਖ ਲਓ ਪਾਣੀ ਦਾ ਬਿੱਲ ਦੇਖ ਲਓ ਉਹ ਸਿਵਰੇ ਸਮੱਸਿਆ ਸਾਡੇ ਬੜਾ ਤੋਂ ਜ਼ਿਆਦਾ ਸੀ ਉਹ ਅਜੇ ਤੱਕ ਗਈ ਨਹੀਂ ਆਗੀ